ਦੋਸਤੋ, ਸਾਧਾਂ ਦੇ ਡੇਰਿਆਂ ਵਿੱਚ ਲੜਕੀਆਂ ਦੇ ਸ਼ੋਸ਼ਣ ਦੀਆਂ ਅਕਸਰ ਵੱਡੀਆਂ ਤੇ ਹੈਰਾਨ ਕਰਨ ਵਾਲੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਹਨ। ਦੇਸ਼ ਦੇ ਕਈ ਨਾਮੀ ਬਾਬੇ ਔਰਤਾਂ ਜਾਂ ਬਾਲੜੀਆਂ ਨਾਲ ਸਰੀਰਕ ਸ਼ੋਸ਼ਣ, ਜ਼ਬਰ ਜਨਾਹ ਤੇ ਕਤਲ ਵਰਗੇ ਸੰਗੀਨ ਅਪਰਾਧਾਂ ਅਧੀਨ ਜੇਲ੍ਹ ਦੀ ਹਵਾ ਖਾ ਰਹੇ ਹਨ। ਸਾਡੇ ਸਮਾਜ ਵਿੱਚ ਆਲੇ ਦੁਆਲੇ ਹੈਰਾਨੀਜਨਕ, ਦਿਲ ਕੰਬਾਊ ਅਤੇ ਹਿਰਦੇ ਵਲੂੰਧਰਨ ਵਾਲੀਆਂ ਘਟਨਾਵਾਂ ਸੁਣਨ ਤੋਂ ਬਾਅਦ ਵੀ ਅਸੀਂ ਆਪਣੇ ਢਿੱਡੋਂ ਜੰਮੀਆਂ ਤੇ ਚਾਵਾਂ ਨਾਲ ਪਾਲੀਆਂ ਧੀਆਂ ਨੂੰ ਆਸ਼ਰਮਾਂ ਤੇ ਡੇਰਿਆਂ ਵਿੱਚ ਛੱਡ ਦਿੰਦੇ ਹਾਂ। ਕੋਈ ਡੇਰਾ ਸਾਧਵੀ ਬਣਾ ਕੇ ਰੱਖਦਾ ਹੈ ਤੇ ਕੋਈ ਦੂਜਾ ਡੇਰਾ ਇਹਨਾਂ ਧੀਆਂ ਨੂੰ ਹੋਰ ਨਾਵਾਂ ਨਾਲ ਨਿਵਾਜਦਾ ਹੈ। ਜਦੋਂ ਡੂੰਘਾਈ ਨਾਲ ਦੇਖਦੇ ਹਾਂ ਤਾਂ ਧੀਆਂ ਦੇ ਸ਼ੋਸ਼ਣ ਦੇ ਮਾਮਲੇ ਮਨੁੱਖੀ ਮਨ ਨੂੰ ਅੰਦਰ ਤੱਕ ਝੰਜੋੜ ਜਾਂਦੇ ਹਨ। ਇਸੇ ਤਰ੍ਹਾਂ ਦੇ ਹੀ ਇੱਕ ਮਾਮਲੇ ਨਾਲ ਤੁਹਾਨੂੰ ਰੂਬਰੂ ਕਰਾਉਣ ਲੱਗੇ ਹਾਂ। ਇਹ ਘਟਨਾ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੇ ਸ਼ਹਿਰ ਰਾਜਪੁਰਾ ਦੇ ਨਜ਼ਦੀਕ ਵਾਪਰੀ। ਡੀਜੀਪੀ ਪੰਜਾਬ ਕੋਲ ਪਹੁੰਚੀ ਸ਼ਿਕਾਇਤ ਮੁਤਾਬਕ ਇੱਕ ਬਾਲੜੀ ਬਿਆਨ ਕਰਦੀ ਹੈ ਕਿ ਉਹ ਮਹਿਜ਼ ਬਾਰਾਂ ਵਰ੍ਹਿਆਂ ਦੀ ਸੀ ਜਦੋਂ ਉਸਦੇ ਮਾਪੇ ਰਾਜਪੁਰਾ ਦੇ ਨੇੜੇ ਇੱਕ ਆਸ਼ਰਮ ਵਿੱਚ ਸਾਧੂ ਦੇ ਕੋਲ ਛੱਡ ਜਾਂਦੇ ਹਨ। ਫਿਰੋਜ਼ਪੁਰ ਦੇ ਜ਼ੀਰਾ ਨਜ਼ਦੀਕ ਇੱਕ ਪਿੰਡ ਦੀ ਰਹਿਣ ਵਾਲੀ ਇਸ ਲੜਕੀ ਦੀ ਸ਼ਿਕਾਇਤ ਤੇ ਰਾਜਪੁਰਾ ਥਾਣੇ ਵਿੱਚ ਪਰਚਾ ਵੀ ਦਰਜ ਹੋਇਆ। ਇਸ ਲੜਕੀ ਦੀ ਪਛਾਣ ਅਸੀਂ ਗੁਪਤ ਰੱਖ ਰਹੇ ਹਾਂ ਕਿਉਂਕਿ ਕਾਨੂੰਨ ਪੀੜਤ ਲੜਕੀ ਦੀ ਪਛਾਣ ਦੱਸਣ ਦੀ ਇਜਾਜ਼ਤ ਨਹੀਂ ਦਿੰਦਾ, ਪਰ ਇਹ ਮਾਮਲਾ ਸੱਚਮੁੱਚ ਹੀ ਦਿਲ ਕੰਬਾਊ ਤੇ ਹਿਰਦੇ ਵਲੂੰਧਰਨ ਵਾਲਾ ਹੈ। ਇਹ ਦੁਖੀ ਲੜਕੀ ਆਸ਼ਰਮ ਦੇ ਮੁਖੀ ਤੇ ਦੋਸ਼ ਲਾਉਂਦੀ ਹੋਈ ਡੀਜੀਪੀ ਪੰਜਾਬ ਨੂੰ ਜੋ ਸ਼ਿਕਾਇਤ ਭੇਜਦੀ ਹੈ, ਉਸ ਵਿਚਲੇ ਕੁਝ ਅੰਸ਼ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸਾਰੀ ਸ਼ਿਕਾਇਤ ਤੁਹਾਡੇ ਨਾਲ ਸਾਂਝੀ ਕਰਦਿਆਂ ਤਾਂ ਸਾਡਾ ਵੀ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ ਕਿ ਅਸੀਂ ਕਿਸ ਤਰ੍ਹਾਂ ਦੇ ਸਮਾਜ ਵਿੱਚ ਰਹਿ ਰਹੇ ਹਾਂ, ਜਿੱਥੇ ਮਾਪੇ ਖੁਦ ਹੀ ਆਪਣੀਆਂ ਬਾਲੜੀਆਂ ਦਾ ਸ਼ੋਸ਼ਣ ਕਰਵਾਉਣ ਲਈ ਤਤਪਰ ਰਹਿੰਦੇ ਨੇ ਤੇ ਧੀਆਂ ਨੂੰ ਆਸ਼ਰਮਾਂ ਵਿੱਚ ਸਾਧਾਂ ਨਾਲ ਭੇਜ ਦਿੰਦੇ ਨੇ, ਜਾਂ ਇਹ ਕਹਿ ਲਓ ਕਿ ਆਸ਼ਰਮ ਵਿੱਚ ਛੱਡ ਜਾਂਦੇ ਨੇ। ਗੱਲ ਕਰਦੇ ਹਾਂ ਉਸ ਸ਼ਿਕਾਇਤ ਦੀ, ਜਿਸ ਵਿੱਚ ਬਾਲੜੀ ਲਿਖਦੀ ਹੈ ਕਿ ਪਹੁੰਚਣ ਤੋਂ ਕੁਝ ਦਿਨ ਪਹਿਲਾਂ ਆਸ਼ਰਮ ਮੁਖੀ ਸਾਡਾ ਭਲਾ ਕਰਨ ਦੇ ਸਬਜ਼ ਬਾਗ ਵਿਖਾ ਕੇ ਸਾਡੇ ਘਰ ਆਇਆ ਤੇ ਰਾਤ ਨੂੰ ਮੈਨੂੰ ਆਪਣੇ ਕਮਰੇ ਵਿੱਚ ਬੁਲਾ ਕੇ ਪਿਛਲਾ ਜਨਮ ਦਿਖਾਉਣ ਦੇ ਬਹਾਨੇ ਮੈਨੂੰ ਆਪਣੇ ਗਲੇ ਲਗਾ ਲਿਆ। ਫਿਰ ਅੱਗੇ ਬਾਰਾਂ ਸਾਲਾਂ ਦੀ ਕੁੜੀ ਨਾਲ ਕੀ ਭਾਣਾ ਵਾਪਰਿਆ ਹੋਊ, ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਪੁਲਿਸ ਸ਼ਿਕਾਇਤ ਮੁਤਾਬਕ ਲੜਕੀ ਨੇ ਕਿਹਾ ਕਿ ਸਵੇਰੇ ਬਹੁਤ ਘਬਰਾ ਰਹੀ ਸਾਂ ਤੇ ਦੋਸ਼ੀ ਨੇ ਮੇਰੇ ਪਿਤਾ ਨੂੰ ਕਿਹਾ ਕਿ ਤੁਹਾਡੀ ਬੇਟੀ ਤੇ ਭੂਤਾਂ ਪ੍ਰੇਤਾਂ ਦਾ ਸਾਇਆ ਹੈ, ਥੋੜ੍ਹੇ ਦਿਨ ਇਸ ਨੂੰ ਮੇਰੇ ਨਾਲ ਰਹਿਣ ਦਿਓ, ਮੈਂ ਇਸ ਨੂੰ ਬੇਟੀ ਬਣਾ ਕੇ ਰੱਖਾਂਗਾ ਤੇ ਠੀਕ ਕਰ ਦੇਵਾਂਗਾ। ਇਹ ਵਿਸ਼ਵਾਸ ਦਿਵਾ ਕੇ ਦੋਸ਼ੀ ਮੈਨੂੰ ਆਪਣੇ ਨਾਲ ਆਸ਼ਰਮ ਲੈ ਗਿਆ ਤੇ ਮੈਨੂੰ ਕਿਹਾ ਕਿ ਮੈਂ ਤੈਨੂੰ ਜਿਵੇਂ ਕਹਾਂ ਤੂੰ ਉਵੇਂ ਹੀ ਕਰਨਾ ਹੈ। ਰਾਤ ਨੂੰ ਦੋਸ਼ੀ ਨੇ ਮੈਨੂੰ ਕੁਝ ਨਸ਼ੀਲਾ ਪਦਾਰਥ ਖਵਾ ਕੇ ਆਪਣੇ ਨਾਲ ਲਿਟਾ ਲਿਆ। ਇਸ ਤੋਂ ਬਾਅਦ ਦੀ ਕਹਾਣੀ ਦੱਸਦਿਆਂ ਤਾਂ ਦੋਸਤੋ ਸਾਡੇ ਵੀ ਅੱਖਾਂ ਵਿੱਚ ਹੰਝੂ ਵਹਿ ਰਹੇ ਨੇ ਕਿ ਇੱਕ ਬਾਲੜੀ ਨਾਲ ਦਰਿੰਦਗੀ ਦੀ ਹੱਦ ਤੱਕ ਕੋਈ ਸਾਧ ਕਹਾਉਂਦਾ ਮਨੁੱਖ ਕੀ ਕੁਝ ਕਰ ਸਕਦਾ। ਬੱਚੀ ਨੇ ਕਿਹਾ ਕਿ ਜਦੋਂ ਮੈਂ ਸਵੇਰੇ ਉੱਠੀ ਤਾਂ ਮੈਨੂੰ ਬਹੁਤ ਖੂਨ ਆ ਰਿਹਾ ਸੀ।
ਦੋਸ਼ੀ ਦੇ ਡਰ ਦੀ ਮਾਰੀ ਮੈਂ ਕੁਝ ਵੀ ਨਾ ਬੋਲ ਸਕੀ। ਫਿਰ ਇੱਕ ਦਿਨ ਬਾਬੇ ਨੇ ਮੈਨੂੰ ਜਲ ਪੀਣ ਲਈ ਦਿੱਤਾ ਤੇ ਮੈਨੂੰ ਨੀਂਦ ਆਉਣ ਲੱਗੀ। ਆਸ਼ਰਮ ਮੁਖੀ ਨੇ ਫਿਰ ਮੇਰੇ ਨਾਲ ਜ਼ਬਰਦਸਤੀ ਕੀਤੀ। ਮੈਨੂੰ ਦਰਦ ਹੋਇਆ ਤਾਂ ਬਹੁਤ ਜ਼ੋਰ-ਜ਼ੋਰ ਨਾਲ ਚੀਕਾਂ ਮਾਰੀਆਂ, ਪਰ ਮੇਰਾ ਦਰਦ ਹਟ ਨਹੀਂ ਰਿਹਾ ਸੀ ਤੇ ਮੇਰੀਆਂ ਲੱਤਾਂ ਕੰਬ ਰਹੀਆਂ ਸਨ। ਪੁੱਛਣ ਤੇ ਦੋਸ਼ੀ ਕਹਿੰਦਾ ਹੈ ਕਿ ਤੇਰਾ ਇਹੀ ਇਲਾਜ ਹੈ ਕਿ ਜੇ ਤੂੰ ਕਿਸੇ ਨੂੰ ਕੁਝ ਦੱਸੇਂਗੀ ਤਾਂ ਗੁਰੂ ਤੇਰੇ ਤੋਂ ਰੁੱਸ ਜਾਵੇਗਾ ਅਤੇ ਤੇਰੀ ਜ਼ਿੰਦਗੀ ਦੁੱਖਾਂ ਭਰੀ ਹੋ ਜਾਵੇਗੀ। ਮੇਰੇ ਤੋਂ ਜ਼ਿਆਦਾ ਤੰਤਰ ਮੰਤਰ ਵਿੱਦਿਆ ਕੋਈ ਨਹੀਂ ਜਾਣਦਾ ਤੇ ਮੈਂ ਸਭ ਤੋਂ ਵੱਡਾ ਤਾਂਤਰਿਕ ਹਾਂ। ਆਸ਼ਰਮ ਮੁਖੀ ਦਾ ਡਰ ਮਨ ਵਿੱਚ ਇੰਨਾ ਜ਼ਿਆਦਾ ਭਰ ਗਿਆ ਕਿ ਮੇਰਾ ਪਿਸ਼ਾਬ ਬੈੱਡ ਤੇ ਹੀ ਨਿਕਲਣ ਲੱਗ ਗਿਆ। ਮੇਰੀ ਇਹ ਹਾਲਤ ਦੇਖ ਕੇ ਬਾਬਾ ਕਹਿੰਦਾ, ਤੈਨੂੰ ਜਿੰਨ ਚੁੰਬੜੇ ਹੋਏ ਨੇ, ਤੂੰ ਉਹਨਾਂ ਨੂੰ ਰੋਕ ਨਹੀਂ ਸਕਦੀ, ਕੁਝ ਹੀ ਸਮੇਂ ਅੰਦਰ ਤੇਰੀ ਮੌਤ ਹੋ ਜਾਵੇਗੀ। ਇਹ ਗੱਲਾਂ ਸੁਣ ਕੇ ਮੈਂ ਬਹੁਤ ਡਰ ਗਈ ਤੇ ਡਰਦੀ ਮਾਰੀ ਨੇ ਕਿਹਾ ਕਿ ਗੁਰੂ ਜੀ, ਤੁਸੀਂ ਜਿਵੇਂ ਕਹੋਗੇ ਮੈਂ ਉਸੇ ਤਰ੍ਹਾਂ ਹੀ ਕਰਾਂਗੀ। ਇਸ ਤਰ੍ਹਾਂ ਆਸ਼ਰਮ ਮੁਖੀ ਨੇ ਡਰਾ ਧਮਕਾ ਕੇ ਮੈਨੂੰ ਬਚਪਨ ਤੋਂ ਹੀ ਆਪਣੇ ਵੱਸ ਵਿੱਚ ਕਰਕੇ ਨਸ਼ੇ ਵਾਲੀਆਂ ਚੀਜ਼ਾਂ ਖਵਾ ਕੇ ਅਣਗਿਣਤ ਵਾਰ ਮੇਰੇ ਨਾਲ ਜਬਰ ਜਨਾਹ ਤੇ ਗੈਰ ਕੁਦਰਤੀ ਤਰੀਕੇ ਨਾਲ ਵੀ ਜ਼ਬਰਦਸਤੀ ਕੀਤੀ। ਲੜਕੀ ਨੇ ਕਿਹਾ ਕਿ ਮੇਰੇ ਗਰਭਵਤੀ ਹੋਣ ਤੇ ਦਵਾਈਆਂ ਦੇ ਦੇ ਕੇ ਅਬੋਰਸ਼ਨ ਭਾਵ ਗਰਭਪਾਤ ਕਰ ਦਿੰਦਾ ਸੀ। ਮੇਰੇ ਕਿਸੇ ਗੱਲ ਤੇ ਮਨਾ ਜਾਂ ਗੁੱਸਾ ਕਰਨ ਤੇ ਦੋਸ਼ੀ ਕਹਿੰਦਾ ਸੀ ਕਿ ਇਹ ਗੁੱਸਾ ਤੈਨੂੰ ਨਹੀਂ ਆ ਰਿਹਾ, ਇਹ ਤੇਰੇ ਅੰਦਰ ਵਾਲੀ ਚੀਜ਼ ਨੂੰ ਆ ਰਿਹਾ, ਉਹਨਾਂ ਨੂੰ ਠੀਕ ਕਰਨਾ ਹੈ। ਕਈ ਵਾਰ ਬਾਬਾ ਮੇਰੇ ਕੱਪੜੇ ਉਤਾਰ ਕੇ ਆਪਣੇ ਹੱਥਾਂ ਨਾਲ ਮੇਰਾ ਮੂੰਹ ਦਬਾ ਦਿੰਦਾ ਤੇ ਮੇਰੀਆਂ ਲੱਤਾਂ ਵੀ ਕੰਬਣ ਲੱਗ ਜਾਂਦੀਆਂ। ਇਹ ਸਭ ਕਰਨ ਤੋਂ ਬਾਅਦ ਦੋਸ਼ੀ ਮੈਨੂੰ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢ ਕੇ ਕਹਿੰਦਾ ਸੀ ਕਿ ਅੱਜ ਤੋਂ ਬਾਅਦ ਤੂੰ ਕਿਸੇ ਦੂਸਰੇ ਆਦਮੀ ਜੋਗੀ ਨਹੀਂ ਰਹੀ, ਤੇਰੇ ਜੀਵਨ ਤੇ ਮੇਰਾ ਹੀ ਕੰਟਰੋਲ ਹੈ ਤੇ ਹੁਣ ਤੂੰ ਕਦੇ ਵੀ ਇੱਥੋਂ ਨਿਕਲਣ ਦੀ ਜੁਰਅਤ ਨਹੀਂ ਕਰ ਸਕਦੀ ਤੇ ਨਾ ਹੀ ਕਿਸੇ ਨੂੰ ਵੀ ਕੁਝ ਕਹਿਣ ਦੀ ਹਿੰਮਤ ਨਹੀਂ ਕਰੇਂਗੀ। ਆਸ਼ਰਮ ਮੁਖੀ ਮੇਰੇ ਮੂੰਹ ਤੇ ਥੁੱਕ ਦਿੰਦਾ ਸੀ ਤੇ ਮੇਰੇ ਸਰੀਰ ਨੂੰ ਨੋਚਦਾ ਰਹਿੰਦਾ ਸੀ। ਇਹ ਸਭ ਅਨੈਤਿਕ ਅਣਮਨੁੱਖੀ ਹਰਕਤਾਂ ਕਰਦੇ ਹੋਏ ਬਾਬਾ ਵੀਡੀਓ ਫਿਲਮਾਂ ਬਣਾਉਣ ਲੱਗ ਪਿਆ ਸੀ। ਜਦੋਂ ਮੈਂ ਇਹਨਾਂ ਹਰਕਤਾਂ ਤੋਂ ਦੁਖੀ ਹੁੰਦੀ ਤਾਂ ਮੈਨੂੰ ਬਹੁਤ ਸਖਤ ਸਜ਼ਾਵਾਂ ਮਿਲਦੀਆਂ ਸਨ। ਮਿਸਾਲ ਦੇ ਤੌਰ ਤੇ ਆਸ਼ਰਮ ਵਿੱਚ ਮੈਨੂੰ ਨਮਕ ਤੇ ਮਿਰਚਾਂ ਦੀ ਭਰੀ ਕਟੋਰੀ ਖਾਣ ਨੂੰ ਕਿਹਾ ਜਾਂਦਾ ਸੀ। ਮੇਰੇ ਮਾਤਾ-ਪਿਤਾ ਨੂੰ ਬਾਬੇ ਨੇ ਪੂਰੀ ਤਰ੍ਹਾਂ ਗੁੰਮਰਾਹ ਕਰ ਰੱਖਿਆ ਸੀ। ਆਸ਼ਰਮ ਵਿੱਚ ਬਾਬੇ ਨੇ ਕਈ ਕਮਰੇ ਬਣਾਏ ਹੋਏ ਸੀ ਤੇ ਆਪ ਉੱਪਰ ਅਲੱਗ ਕਮਰੇ ਵਿੱਚ ਰਹਿੰਦਾ ਸੀ ਤੇ ਉੱਥੇ ਹੀ ਆਪਣੇ ਨਵੇਂ ਬਣੇ ਸਾਧਕਾਂ ਨੂੰ ਮਿਲਦਾ ਸੀ। ਬਾਬੇ ਨੇ ਆਸ਼ਰਮ ਵਿੱਚ ਹੀ ਮੈਨੂੰ ਇੱਕ ਅਲੱਗ ਕਮਰਾ ਦਿੱਤਾ ਹੋਇਆ ਸੀ ਤੇ ਮੈਨੂੰ ਦਾਸੀਆਂ ਵਾਂਗੂ ਹੀ ਰੱਖਿਆ ਹੋਇਆ ਸੀ ਤੇ ਲੋਕਾਂ ਨੂੰ ਕਹਿੰਦਾ ਸੀ ਕਿ ਇਹ ਲੜਕੀ ਮੇਰੀ ਪਰਮ ਭਗਤ ਹੈ। ਸ਼ਿਕਾਇਤ ਵਿੱਚ ਕਿਹਾ ਗਿਆ ਹੈ ਕਿ ਆਸ਼ਰਮ ਮੁਖੀ ਸਾਧਕਾਂ ਨੂੰ ਇਹ ਕਹਿ ਕੇ ਭਰਮਾਉਣ ਲੱਗ ਪਿਆ ਕਿ ਦੇਖੋ, ਮੈਂ ਪਿੰਡ ਦੀ ਇੱਕ ਸਧਾਰਨ ਕੁੜੀ ਦਾ ਜੀਵਨ ਕਿੰਨਾ ਵਧੀਆ ਕੀਤਾ ਹੋਇਆ ਹੈ, ਇਸ ਲਈ ਤੁਸੀਂ ਵੀ ਆਪਣੀਆਂ ਬੱਚੀਆਂ ਨੂੰ ਆਸ਼ਰਮ ਵਿੱਚ ਭੇਜੋ। ਆਸ਼ਰਮ ਮੁਖੀ ਤੋਂ ਪੀੜਤ ਇਹ ਲੜਕੀ ਪੁਲਿਸ ਨੂੰ ਦੱਸਦੀ ਹੈ ਕਿ ਬਾਬੇ ਦੀਆਂ ਗੱਲਾਂ ਵਿੱਚ ਆ ਕੇ ਲੋਕਾਂ ਨੇ ਆਪਣੀਆਂ ਕੁੜੀਆਂ ਨੂੰ ਆਸ਼ਰਮ ਛੱਡਣਾ ਸ਼ੁਰੂ ਕਰ ਦਿੱਤਾ। ਆਪਣੇ ਦੁੱਖਾਂ ਦੀ ਕਹਾਣੀ ਨੂੰ ਜਾਰੀ ਰੱਖਦੀ ਹੋਈ ਇਹ ਲੜਕੀ ਲਿਖਦੀ ਹੈ ਕਿ ਕਈ ਵਾਰ ਚੁੰਨੀਆਂ ਨਾਲ ਮੇਰੇ ਦੋਨੋਂ ਹੱਥ ਅਤੇ ਲੱਤਾਂ ਬੈੱਡ ਦੀਆਂ ਚਾਰੋਂ ਸਾਈਡਾਂ ਨਾਲ ਉਲਟਾ ਲਟਾ ਕੇ ਬੰਨ੍ਹ ਦਿੱਤੀਆਂ। ਮੇਰੀ ਚੀਖ ਨਿਕਲ ਗਈ ਤਾਂ ਉਸਨੇ ਇੱਕ ਚੁੰਨੀ ਲੈ ਕੇ ਮੇਰੇ ਮੂੰਹ ਵਿੱਚ ਤੁੰਨ ਦਿੱਤੀ।
ਵਾਰ-ਵਾਰ ਇੱਕੋ ਜਗ੍ਹਾ ਡੰਡਾ ਵੱਜਣ ਕਾਰਨ ਚਮੜੀ ਵਿੱਚ ਜ਼ਖਮ ਹੋਣ ਕਰਕੇ ਜ਼ਖਮਾਂ ਵਿੱਚੋਂ ਖੂਨ ਨਿਕਲਣ ਲੱਗ ਪਿਆ। ਇਹ ਤਸ਼ੱਦਦ ਕਰਦਿਆਂ ਆਸ਼ਰਮ ਮੁਖੀ ਨਾਲੋਂ ਨਾਲ ਮੇਰੀ ਵੀਡੀਓ ਬਣਾ ਰਿਹਾ ਸੀ। ਬਾਅਦ ਉਸਨੇ ਮੈਨੂੰ ਸਿੱਧੀ ਕਰਕੇ ਬੰਨ੍ਹ ਲਿਆ। ਸਿੱਧੀ ਲਟਾ ਕੇ ਇੱਕ ਕਰੰਟ ਵਾਲੀ ਟਾਰਚ ਨਾਲ ਮੇਰੀ ਗੁਪਤ ਅੰਗ ਉੱਪਰ ਲਗਾਤਾਰ ਕਰੰਟ ਲਗਾਇਆ। ਮੇਰੇ ਦਿਮਾਗ ਦੀਆਂ ਦੋਨੋਂ ਖੋਪੜੀਆਂ ਵਿੱਚ ਕਰੰਟ ਲਗਾਇਆ। ਮੇਰੀਆਂ ਦੋਨੋਂ ਛਾਤੀਆਂ ਤੇ ਕਰੰਟ ਵਾਲੀ ਟਾਰਚ ਲਗਾ ਕੇ ਰੱਖੀ। ਫਿਰ ਮੈਨੂੰ ਕਿਹਾ, ਤੇਰੀ ਜ਼ਬਾਨ ਤੇ ਮੂੰਹ ਜ਼ਿਆਦਾ ਚੱਲਦਾ ਹੈ। ਫਿਰ ਮੇਰੇ ਬੁੱਲ੍ਹਾਂ ਤੇ ਵੀ ਟਾਰਚ ਨਾਲ ਕਰੰਟ ਲਗਾਇਆ ਤੇ ਮੈਨੂੰ ਕਿਹਾ ਕਿ ਅੱਜ ਤੋਂ ਆਪਣਾ ਦਿਮਾਗ ਨਾ ਚਲਾਈਂ। ਥੋੜ੍ਹੀ ਦੇਰ ਬਾਅਦ ਮੇਰੇ ਹੱਥ ਪੈਰ ਖੋਲ੍ਹ ਦਿੱਤੇ ਤੇ ਮੈਨੂੰ ਬੈੱਡ ਦੀ ਸਾਈਡ ਤੇ ਲਟਾ ਲਿਆ ਤੇ ਮੇਰੇ ਨਾਲ ਜ਼ਬਰਦਸਤੀ ਕੀਤੀ ਤੇ ਫਿਰ ਦੋਸ਼ੀ ਰਸੋਈ ਵਿੱਚੋਂ ਲਾਲ ਮਿਰਚਾਂ ਲੈ ਕੇ ਆਇਆ ਤੇ ਮੇਰੇ ਗੁਪਤ ਅੰਗ ਵਿੱਚ ਲਾਲ ਮਿਰਚਾਂ ਪਾ ਦਿੱਤੀਆਂ। ਦੋਸ਼ੀ ਨੇ ਕਿਹਾ ਕਿ ਜੇ ਤੂੰ ਮੇਰੇ ਬਾਰੇ ਕਿਸੇ ਨਾਲ ਵੀ ਕੋਈ ਗੱਲ ਕੀਤੀ ਤਾਂ ਮੈਂ ਤੇਰੇ ਸਾਰੇ ਵੀਡੀਓ ਸੰਗਤ ਵਿੱਚ ਦਿਖਾ ਕੇ ਤੇਰੀ ਸਾਧਨਾ ਭੰਗ ਕਰ ਦੇਵਾਂਗਾ ਤੇ ਤਾਂਤਰਿਕ ਸ਼ਕਤੀਆਂ ਨਾਲ ਤੇਰੇ ਮਾਂ-ਬਾਪ ਤੇ ਭਰਾ ਨੂੰ ਖਤਮ ਕਰ ਦੇਵਾਂਗਾ। ਮੈਂ ਬਹੁਤ ਡਰ ਗਈ ਤੇ ਉਸ ਦਿਨ ਤੋਂ ਬਾਅਦ ਦੋਸ਼ੀ ਨੂੰ ਕਦੇ ਵੀ ਕੁਝ ਪੁੱਛਣ ਜਾਂ ਰੋਕਣ ਦੀ ਹਿੰਮਤ ਨਾ ਕੀਤੀ। ਦਿਨ ਬ ਦਿਨ ਦੋਸ਼ੀ ਦੇ ਤਸ਼ੱਦਦ ਵਧਦੇ ਗਏ। ਉਹ ਮੇਰੇ ਉੱਪਰ ਪਿਸ਼ਾਬ ਕਰ ਦਿੰਦਾ ਸੀ ਅਤੇ ਇਸ ਪਿਸ਼ਾਬ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਪੀਣ ਵਾਸਤੇ ਕਹਿੰਦਾ ਸੀ ਅਤੇ ਇਹ ਕਹਿੰਦਾ ਸੀ ਕਿ ਪਿਸ਼ਾਬ ਦੀ ਸੁਗੰਧ ਲੈ ਤੇ ਤੈਨੂੰ ਚੰਦਨ ਦੀ ਖੁਸ਼ਬੂ ਆਵੇਗੀ। ਅਗਰ ਤੇਰੇ ਮਨ ਵਿੱਚ ਦੁੱਖ ਜਾਂ ਬੁਰੇ ਵਿਚਾਰ ਚੱਲ ਰਹੇ ਹਨ ਤਾਂ ਖੁਸ਼ਬੂ ਨਹੀਂ ਆ ਸਕਦੀ। ਇਸ ਲਈ ਪਿਸ਼ਾਬ ਪੀਣ ਅਤੇ ਪਿਸ਼ਾਬ ਨਾਲ ਨਹਿਲਾਇਆ ਜਾਂਦਾ ਸੀ। ਮੈਂ ਬਾਥਰੂਮ ਵਿੱਚ ਫਰਸ਼ ਉੱਪਰ ਚੌਂਕੜੀ ਮਾਰ ਕੇ ਬੈਠੀ ਰਹਿੰਦੀ ਸੀ ਤੇ ਉਹ ਮੇਰੇ ਸਿਰ ਉੱਪਰ ਪਿਸ਼ਾਬ ਕਰਦਾ ਸੀ। ਮੇਰੇ ਸਿਰ ਦੇ ਵਾਲ ਪੱਟੇ ਜਾਂਦੇ ਸੀ। ਇਹ ਲੜਕੀ ਬਿਆਨ ਕਰਦੀ ਹੈ ਕਿ ਆਸ਼ਰਮ ਦੇ ਮੁਖੀ ਦੇ ਲੜਕੇ ਨੇ ਵੀ ਆਸ਼ਰਮ ਵਿੱਚ ਮੇਰੇ ਨਾਲ ਤੇ ਆਉਣ ਵਾਲੀਆਂ ਬੱਚੀਆਂ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੈਨੂੰ ਦੁਖੀ ਦੇਖ ਕੇ ਆਸ਼ਰਮ ਵਿੱਚ ਆਉਂਦੇ ਮੇਰੇ ਪਾਪਾ ਦੇ ਦੋਸਤ ਨੇ ਕਈ ਵਾਰ ਕਾਰਨ ਪੁੱਛਿਆ ਤਾਂ ਮੈਂ ਇੱਕ ਦਿਨ ਕਿਹਾ ਕਿ ਤੁਸੀਂ ਕੁਝ ਦਿਨ ਮੈਨੂੰ ਆਪਣੇ ਨਾਲ ਲੈ ਜਾਓ ਤੇ ਮੈਂ ਉਹਨਾਂ ਕੋਲ ਕੁਝ ਚਿਰ ਰਹਿਣ ਲਈ ਚਲੀ ਗਈ ਤੇ ਰੋਜ਼ਮੱਰਾ ਦੇ ਕੰਮਕਾਰ ਤੇ ਪਰਿਵਾਰ ਵਿੱਚ ਰਹਿਣ ਤੇ ਮੈਨੂੰ ਬਹੁਤ ਸਾਰਾ ਸਹਾਰਾ ਤੇ ਹੌਸਲਾ ਮਿਲਿਆ। ਇਸ ਤੋਂ ਬਾਅਦ ਆਸ਼ਰਮ ਤੋਂ ਮੈਨੂੰ ਧਮਕੀਆਂ ਆਉਣ ਲੱਗੀਆਂ ਕਿ ਸਾਡੇ ਕੋਲ ਸਾਰੇ ਵੀਡੀਓ ਮੌਜੂਦ ਹਨ ਤੇ ਜੇ ਮੈਂ ਆਸ਼ਰਮ ਵਾਪਸ ਨਾ ਆਈ ਜਾਂ ਕਿਸੇ ਨੂੰ ਕੁਝ ਵੀ ਦੱਸਿਆ ਤਾਂ ਜ਼ਿੰਦਗੀ ਬਰਬਾਦ ਕਰ ਦੇਵਾਂਗੇ ਅਤੇ ਜਾਨੋਂ ਮਰਵਾ ਦੇਵਾਂਗੇ। ਇਸ ਕੁੜੀ ਨੇ ਆਪਣੀ ਸ਼ਿਕਾਇਤ ਵਿੱਚ ਕਿਹਾ ਕਿ ਮੈਂ ਹੌਸਲਾ ਕਰਕੇ ਬਚਪਨ ਤੋਂ ਹੁਣ ਤੱਕ ਦੀਆਂ ਵਾਪਰੀਆਂ ਸਾਰੀਆਂ ਜੱਗੋ ਤੇਰਵੀਆਂ, ਅਣਹੋਣੀਆਂ ਅਤੇ ਅਣਮਨੁੱਖੀ ਘਟਨਾਵਾਂ ਬਾਰੇ ਦੱਸਿਆ। ਇਸ ਤੋਂ ਬਾਅਦ ਪੁਲਿਸ ਨੇ ਪਰਚਾ ਦਰਜ ਕੀਤਾ। ਦੋਸਤੋ, ਇਹ ਦੁੱਖ ਭਰੀ ਕਹਾਣੀ ਸੁਣਨ ਤੋਂ ਬਾਅਦ ਵੀ ਜੇਕਰ ਤੁਸੀਂ ਆਸ਼ਰਮਾਂ ਵਿੱਚ ਆਪਣੀਆਂ ਧੀਆਂ ਭੈਣਾਂ ਨੂੰ ਸੁਰੱਖਿਅਤ ਮੰਨਦੇ ਹੋ ਤਾਂ ਇੱਕ ਵਾਰੀ ਸੋਚ ਜ਼ਰੂਰ ਲੈਣਾ ਕਿ ਜੇਕਰ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਜੱਗੋ ਤੇਰਵੀਂ ਹੋ ਸਕਦੀ ਹੈ ਤੇ ਕਿਤੇ ਸਾਡੇ ਨਾਲ ਵੀ ਨਾ ਹੋ ਜਾਵੇ। ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।